ਨੇ ਕੇਸਰੀ ਨਿਸ਼ਾਨ ਸਾਹਿਬ ਦੀ ਛਤਰ ਛਾਂ ਹੇਠ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਉਹ ਕੇਸਰੀ ਨਿਸ਼ਾਨ ਸਾਹਿਬ ਦੇ ਧੰਨ
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal ਅਤੇ Amritpal ਦੇ ਸਾਥੀਆਂ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਤੇ ਦੂਸਰੇ ਪਾਸੇ ਉਹਨਾਂ ਦੇ ਪਰਿਵਾਰ ਵੱਲੋਂ ਵੀ ਭੁੱਖ ਹੜਤਾਲ ਜਾਰੀ ਹੈ। ਸੋ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ, ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ, ਉਸ ਜਗ੍ਹਾ ਤੇ ਅੱਜ 10ਵੇਂ ਦਿਨ ਭੁੱਖ ਹੜਤਾਲ ਜਾਰੀ ਹੈ।
ਇਸ ਦੇਸ਼ ਦੇ ਅੰਦਰ ਭਾਵੇਂ ਕਿਸਾਨੀ ਦੇ ਮੁੱਦੇ ਤੇ ਰੱਖ ਕਰਕੇ ਤੁਹਾਡੇ ਨੌਜਵਾਨਾਂ ਨੂੰ ਪੁਲਿਸ ਗੋਲੀਆਂ ਮਾਰਦੀ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੇ ਸੰਬੰਧ ਵਿੱਚ ਦੀ ਸਰਕਾਰ ਉਹਦੀ ਪੁਲਿਸ ਗੋਲੀਆਂ ਮਾਰਦੀ ਹੈ, ਉਹ ਅੱਤਵਾਦੀ ਨੇ।
ਸੋ ਉਸ ਭੁੱਖ ਹੜਤਾਲ ਅਤੇ ਧਰਨੇ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal ਅਤੇ ਉਸਦੇ ਸਾਥੀਆਂ ਦੁਆਰਾ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਨਾਲ ਉਹਨਾਂ ਦੀ ਸਿਹਤ ਤੇ ਵੀ ਇਸ ਦਾ ਅਸਰ ਨਜ਼ਰ ਆ ਰਿਹਾ।
ਅਗਰ ਜੇਕਰ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਇਤਿਹਾਸ 1978 ਤੋਂ ਲੈ ਕਰਕੇ ਹੁਣ ਤੱਕ ਜਿੰਨੇ ਸਿੰਘ ਸ਼ਹੀਦ ਕੀਤੇ ਹੈ, ਕਿਸੇ ਦਾ ਇਨਸਾਫ ਮਿਲਿਆ ਤੇ ਦੱਸੋ, ਨਹੀਂ ਮਿਲਿਆ।
ਸੋ ਅੱਜ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਜਥੇਦਾਰ ਜਿਹੜੇ ਅਕਾਲ ਤਖਤ ਸ਼੍ਰੀ ਰਘੁਵੀਰ ਸਿੰਘ ਜੀ ਨਾਲ ਵੀ ਮੁਲਾਕਾਤ ਕੀਤੀ ਗਈ ਹੈ।
ਤੇ ਸੰਗਤ ਜੇਕਰ ਨਹੀਂ ਮਿਲਿਆ ਤਾਂ ਮੈਂ ਬੇਨਤੀ ਕਰਦੇ ਹਾਂ ਕਿ ਇੱਕ ਗੱਲ ਯਾਦ ਕਰੋ, ਗੁਰਦੇਵ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦਿੱਤਾ, ਪੰਜ ਤੀਰ ਦੇ ਕੇ ਆਖਿਆ, ਬੰਦਾ ਸਿੰਘ, ਜਦੋਂ ਮੋਰਚਾ ਅੜ ਜਾਵੇ ਇੱਕ ਤੀਰ ਪੱਖੇ ਵਿੱਚੋਂ ਕੱਢਣਾ ਹੈ ਤੇ ਕਮਾਨ ਦੇ ਚੁੱਲ੍ਹੇ ਤੇ ਸਿੰਧਣਾ, ਛੱਡਣਾ ਨਹੀਂ।
ਸੋ ਉਸ ਮੁਲਾਕਾਤ ਦਾ ਕੀ ਨਿਸ਼ਕਰਸ਼ ਨਿਕਲ ਕੇ ਸਾਹਮਣੇ ਆਇਆ, Amritpal ਦੇ ਪਰਿਵਾਰ ਨਾਲ ਗੱਲ ਕਰਾਂਗੇ, ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕੀ ਗੱਲਬਾਤ ਹੋਈ ਹੈ ਤੇ ਅੱਗੋਂ ਕੀ ਸਿੱਟਾ ਜਿਹੜਾ ਨਿਕਲਦਾ ਨਜ਼ਰ ਆ ਰਿਹਾ। ਸੋ ਇਹ ਉਸ ਭੁੱਖ ਹੜਤਾਲ ਅਤੇ ਧਰਨੇ ਦੀ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿਸ ਜਗ੍ਹਾ ਤੇ ਲਗਾਤਾਰ ਅੱਜ 10ਵੇਂ ਦਿਨ ਹੜਤਾਲ ਜਿਹੜੀ ਕੀਤੀ ਜਾ ਰਹੀ ਆ, ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਲਗਾਤਾਰ ਕਈ ਸਿੱਖ ਸੰਗਠਨ ਵੀ ਇਸ ਭੁੱਖ ਹੜਤਾਲ ਦਾ ਹਿੱਸਾ ਬਣੇ ਆ ਤੇ ਨਾਲ ਹੀ ਕਈ ਰਾਜਨੀਤਿਕ ਜਿਹੜੇ ਲੋਕ ਹੈ ਉਹ ਵੀ Amritpal ਦੇ ਜੇਲ੍ਹ ਨੂੰ ਬਦਲਣ ਦੇ ਹੱਕ ਦੇ ਵਿੱਚ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਤੈਨੂੰ ਫਤਿਹ ਬਖਸ਼ਣਗੇ। ਉਹ ਫਤਿਹ ਜਿਹੜੀ ਬਖਸ਼ਿਸ਼ ਹੈ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੀ, ਉਸ ਬਖਸ਼ਿਸ਼ ਤੋਂ ਖਾਲਸਾ ਜੀ ਅਸੀਂ ਮਹਿਰੂਮ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸਾਨੂੰ ਇਹ ਬਚਨ ਕੀਤਾ ਤੇ ਬਚਨ ਸਾਨੂੰ ਯਾਦ ਕਰਨਾ ਚਾਹੀਦਾ।
ਸੋ ਮੰਗ ਇਹੋ ਹੀ ਹੈ ਕਿ Amritpal ਅਤੇ ਉਸਦੇ ਸਾਥੀਆਂ ਦੀ ਜੇਲ੍ਹ ਨੂੰ ਸ਼ਿਫਟ ਕੀਤਾ ਜਾਏ।
ਜਬ ਖਾਲਸਾ ਰਹੇ ਨਿਆਰਾ, ਅਸੀਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਦਿੱਤੇ ਸਿਧਾਂਤ ਤੋਂ ਭਟਕ ਚੁੱਕੇ ਹਾਂ।
ਸੋ Amritpal ਦੇ ਸੋ ਇਹ ਉਸ ਧਰਨੇ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਧਰਨੇ ਦੇ ਵਿੱਚ ਕਈ ਲੋਕ ਜਿਹੜੇ ਸ਼ਮੂਲੀਅਤ ਜਿਹੜੇ ਕਰਦੇ ਨਜ਼ਰ ਆ ਰਹੇ ਆ।
ਇਹ ਕਿਤੇ ਗੁੱਸਾ ਨਾ ਕਰ ਮੇਰੇ, ਪੱਗਾਂ ਸਾਡੇ ਸਿਰਾਂ ਤੇ ਸ਼ੋਭਦੀਆਂ ਨੇ, ਸ੍ਰੀ ਸਾਹਿਬਾਂ ਸਾਡੇ ਗਾਤਰੇ ਸ਼ੋਭਦੀਆਂ ਨੇ, ਅਸੀਂ ਪੰਜਾਂ ਕਕਾਰਾਂ ਦੇ ਧਾਰਨੀ ਆ, ਗੁਰੂ ਕੀ ਬਾਣੀ ਦਾ ਅਸੀਂ ਨਿਤਨੇਮ ਨਹੀਂ ਕਰਦੇ।
ਇਸ ਦੇ ਨਾਲ ਹੀ 10ਵੇਂ ਦਿਨ ਦੇ ਵਿੱਚ ਇਹ ਭੁੱਖ ਹੜਤਾਲ ਲਗਾਤਾਰ ਪ੍ਰਵੇਸ਼ ਕਰ ਚੁੱਕੀ ਹੈ ਤੇ ਮੰਗ ਇਹੋ ਹੀ ਹੈ ਕਿ Amritpal ਅਤੇ ਉਸਦੇ ਜਿਹੜੇ ਸਾਥੀਆਂ ਦੀ ਜੇਲ੍ਹ ਨੂੰ ਸ਼ਿਫਟ ਕੀਤਾ ਜਾਏ।
ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਆਖਿਆ, ਆਗਿਆ ਭਈ ਅਕਾਲ ਕੀ, ਕਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਜਨ।
ਸੋ Amritpal ਦੇ ਪਿਤਾ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਲਗਾਤਾਰ ਭੁੱਖ ਹੜਤਾਲ ਕਰਨ ਦੇ ਨਾਲ ਉਹਨਾਂ ਦੀ ਤਬੀਅਤ ਜ਼ਰੂਰ ਥੋੜੀ ਜੀ ਖਰਾਬ ਹੋਈ ਹੈ।
ਅੱਜ ਸਿੱਖਾਂ ਦੀ ਬਹੁਤਾਤ ਗਿਣਤੀ ਡੇਰੇਦਾਰ ਸਾਹਿਬਾਂ ਦੇ ਪੈਰਾਂ ਵਿੱਚ ਆ ਕੇ ਬੈਠੀ ਬੈਠੀ ਹੈ ਕਿ ਨਹੀਂ ਬੈਠੀ?
ਸੋ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਹਲੇ ਇਸ ਮਾਮਲੇ ਦੇ ਵਿੱਚ ਗੱਲ ਨਹੀਂ ਕਰਨਾ ਚਾਹੁੰਦੇ।
ਅੱਜ ਪੰਜਾਬ ਦੇ ਡੇਰੇਦਾਰ ਸਾਹਿਬ ਜਿੰਨੇ ਵੀ ਬੈਠੇ ਨੇ, ਬਹੁਤਾਤ ਗਿਣਤੀ ਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਬੈਠੇ ਨੇ।
ਸੋ ਇਹ ਉਹ ਤਸਵੀਰਾਂ ਵਾ, ਟੈਂਟ ਵੀ ਲਗਾਇਆ ਗਿਆ ਹੈ ਕਿਉਂਕਿ ਅੱਜ ਕੱਲ੍ਹ ਹੁਣ ਬਰਸਾਤ ਦਾ ਜਿਹੜਾ ਮੌਸਮ ਜਿਹੜਾ ਜ਼ਰੂਰ ਹੈ ਤੇ ਜਿਸ ਵਜ੍ਹਾ ਨਾਲ ਉਹਨਾਂ ਦੀ ਭੁੱਖ ਹੜਤਾਲ ਅਤੇ ਜਿਹੜਾ ਧਰਨਾ ਲਗਾਇਆ ਗਿਆ ਹੈ ਉਸ ਨੂੰ ਮੁਸ਼ਕਲਾਂ ਨਾ ਹੋਣ, ਇਸ ਕਰਕੇ ਟੈਂਟ ਜਿਹੜਾ ਵੀ ਲਗਾਇਆ ਗਿਆ।
ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਲਗੀ ਦੀ ਗੱਲ ਆਉਂਦੀ ਹੈ, ਉਹ ਮਗਰਲੇ ਕਮਰੇ ਚੋਂ ਮਗਰਲੇ ਕਮਰੇ 'ਚ ਵੜ ਜਾਂਦੇ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਖਾਂਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਗਰ ਨਹੀਂ ਆਉਂਦੇ।
ਸੋ ਇੰਤਜ਼ਾਮ ਜ਼ਰੂਰ ਕੀਤੇ ਗਏ ਆ।
ਤੁਸੀਂ ਕਹਿੰਦੇ ਭਾਈ Amritpal ਸਿੰਘ ਦੇ ਮੋਰਚੇ 'ਚ ਨਹੀਂ ਆਉਂਦੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਰਕੇ ਮੂੰਝਾਂ ਮਾਰਦੇ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਗਰ ਨਹੀਂ ਆਵੇ।
ਕਈ ਲੋਕ ਇਸ ਧਰਨੇ ਦੇ ਵਿੱਚ ਦਿਨ ਰਾਤ ਬਹਿ ਕੇ ਸ਼ਮੂਲੀਅਤ ਕਰਦੇ ਨਜ਼ਰ ਆ ਰਹੇ ਆ। ਹਰ ਵੇਲੇ ਧਰਨੇ ਦਾ ਜਿਹੜੇ ਲੋਕਾਂ ਦੀ ਗਿਣਤੀ, ਸਿੱਖ ਸੰਗਠਨਾਂ ਦੀ ਗਿਣਤੀ ਦੇ ਵਿੱਚ ਜ਼ਰੂਰ ਵਾਧਾ ਹੋ ਰਿਹਾ।
ਆਖਰ ਵਿੱਚ ਮੈਂ ਇਹ ਬੇਨਤੀ ਕਰਾਂ, ਜੇ ਤੁਸੀਂ ਭਾਈ Amritpal ਸਿੰਘ ਨੂੰ ਚਾਹੁੰਦੇ ਹੋ ਕਿ ਭਾਈ Amritpal ਸਿੰਘ ਦੇ ਸਾਥੀ ਭਾਈ Amritpal ਸਿੰਘ ਦੇ ਸਮੇਤ ਅਕਾਲ ਤਖਤ ਦੀ ਛਤਰ ਛਾਇਆ ਹੇਠ ਆਉਣ, ਤੇ ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ, ਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ।
ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇਸ ਮੌਕੇ ਸਾਫ਼ ਤੌਰ ਤੇ ਕਹਿਣਾ ਕਿ ਉਹ Amritpal ਅਤੇ ਉਸਦੇ ਸਾਥੀ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੇ ਬਿਲਕੁਲ ਨਾਲ ਹੈ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ Amritpal ਜਿਹੜੀ ਪੰਜਾਬ ਦੀ ਜੇਲ੍ਹਾਂ ਵੀ ਹਾਈਟੈਕ ਜੇਲ੍ਹਾਂ ਵਾ, Amritpal ਦੀ ਜੇਲ੍ਹ ਨੂੰ ਸ਼ਿਫਟ ਜਿਹੜਾ ਜ਼ਰੂਰ ਕੀਤਾ ਜਾ ਸਕਦਾ, ਲੇਕਿਨ ਜਿਹੜੀ ਗੱਲ ਕਰੀਏ ਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਰੁਖ ਹੋਏਗਾ?
ਤੋ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਰਤ ਮੇਰੇ। ਗੁਰਦੇਵ ਸਤਿਗੁਰੂ ਸਾਹਿਬ ਜੀ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਸੀਂ ਸਾਡੇ ਮਾਤਾ ਤੇ ਪਿਤਾ ਹੋ ਤੇ ਪਿਤਾ ਪੁੱਤਰ ਦੀ ਰੱਖਿਆ ਕਰਦਾ ਹੈ।
ਜਿਹੜੀ ਹੈ ਧਰਨਾ ਹੈ, ਜਿਹੜੀ ਭੁੱਖ ਹੜਤਾਲ Amritpal ਦੇ ਪਰਿਵਾਰ ਅਤੇ ਉਸਦੇ ਸਾਥੀਆਂ ਦੇ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ, ਕਿੰਨੀ ਦੇਰ ਚੱਲੇਗੀ?
ਇੱਕ ਸ਼ਬਦ ਜ਼ਰੂਰ ਪੜਿਆ ਕਰੋ, ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਥ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮ ਤੋਂ ਲੁਖ ਲਾਇਆ, ਤੇ ਨਾਨਕ ਐਸਾ ਹਰ ਸੇਵਿਆ, ਅੰਤ ਨਾ ਛੁਡਾਇਆ।
ਕੀ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆ ਕੇ ਇਹਨਾਂ ਨਾਲ ਗੱਲ ਕਰੇਗੀ ਜਾਂ ਫਿਰ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਇਸ ਭੁੱਖ ਹੜਤਾਲ ਨੂੰ ਖਤਮ ਕਰੇਗਾ? ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਜਿਸ ਦਿਨ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਸੀ, ਉਸ ਦਿਨ ਹੀ Amritpal ਦੇ ਪਰਿਵਾਰ ਵੱਲੋਂ ਕਿਹਾ ਗਿਆ ਸੀ ਕਿ ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਉਹਨਾਂ ਦੀ ਮੰਗਾਂ ਸਰਕਾਰ ਵੱਲੋਂ ਮੰਨ ਨਹੀਂ ਲਿੱਤੀਆਂ ਜਾਂਦੀਆਂ ਤੇ ਨਾਲ ਹੀ Amritpal ਅਤੇ ਉਸ ਦੇ ਸਾਥੀਆਂ ਦੀ ਜੇਲ੍ਹ ਨੂੰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਨਹੀਂ ਕੀਤਾ ਜਾਂਦਾ।
ਇਹ ਰਹਿ ਸਾਰਾ ਰਹਿਰਾਸ ਸਾਹਿਬ ਦੇ ਆਹ ਵਿੱਚ ਪੜਿਆ ਜਾਂਦਾ। ਅਸੀਂ ਗੁਰੂ ਦਾ ਓਟ ਆਸਰਾ ਛੱਡ ਗਏ, ਗੁਰੂ ਦੇ ਓਟ ਆਸਰੇ ਤੋਂ ਵੀਰੋ ਮੇਰੀਓ ਭੈਣੋ ਅਸੀਂ ਮਾਰੇ ਜਾਵਾਂਗੇ।
ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਓਟ ਆਸਰਾ ਲਿਆ ਬਾਬਾ।